ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇੱਕ ਵਾਰੀ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਬਹੁਤ ਪਿਆਰਾ ਸ਼ਬਦ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਪਟਨਾ ਸਾਹਿਬ ਵਾਲਿਆਂ ਦਾ, ਅਕਸਰ ਤੁਸੀਂ ਵੱਡੀਆਂ ਵੱਡੀਆਂ ਸਟੇਜਾਂ ਤੇ ਜਾਂ ਲਾਈਵ ਉਹਨਾਂ ਨੂੰ ਸੁਣਿਆ ਹੋਊਗਾ। ਸ਼ਬਦ ਆ ਜੀ vin todh hor je Mangna ਸਿਰ ਦੁੱਖਾਂ ਕੇ ਦੁੱਖ। ਕਿਵੇਂ ਆਪਾਂ ਹਰਮੋਨੀਅਮ ਤੇ ਬਹੁਤ ਘੱਟ ਸਮੇਂ ਦੇ ਵਿੱਚ ਪਲੇ ਕਰ ਸਕਦੇ ਹਾਂ, ਸਿੱਖ ਸਕਦੇ ਹਾਂ। ਸੋ ਚੈਨਲ ਦੇ ਨਾਲ ਬਣੇ ਰਹਿਣਾ। ਸਭ ਤੋਂ ਪਹਿਲੇ ਆਪਾਂ ਤੁਹਾਨੂੰ ਇਸ ਹਰਮੋਨੀਅਮ ਤੇ ਆਪਾਂ ਤੁਹਾਨੂੰ ਪਲੇ ਕਰਨਾ ਦੱਸਾਂਗੇ, ਵੀ ਪਲੇ ਕਰਕੇ ਵਿਖਾਵਾਂਗੇ ਵੀ ਨਾਲ ਤਬਲਾ। ਅੱਜ ਤੁਹਾਡੀ ਸਾਰਿਆਂ ਦੀ ਰਿਕੁਐਸਟ ਆਈ ਸੀ ਕਿ ਨਾਲ ਤਬਲਾ ਵੀ ਜ਼ਰੂਰ ਪਲੇ ਕਰਿਆ ਕਰੋ। ਅੱਜ ਤਬਲਾ ਵੀ ਪਲੇ ਹੋਊਗਾ। ਹਰ ਇੱਕ ਵੀਡੀਓ ਦੇ ਨਾਲ ਕੋਸ਼ਿਸ਼ ਕਰਿਆ ਕਰਾਂਗੇ ਤਬਲਾ ਤਬਲਾ ਵੀ ਨਾਲ ਪਲੇ ਕਰਿਆ ਕਰੀਏ। ਅਤੇ ਬਾਕੀ ਇਹ ਜਿਹੜਾ ਆਪਾਂ ਸ਼ਬਦ ਇੱਥੋਂ ਪਲੇ ਕਰਨ ਲੱਗੇ, ਇਹ ਫੀਮੇਲ ਸਕੇਲ ਆ ਅਤੇ ਜਿੱਥੋਂ ਭੈਣਾਂ ਸ਼ਬਦ ਪੜ੍ਹਨਗੀਆਂ। ਅਤੇ ਜੇ ਕਮੈਂਟ ਕਰਕੇ ਦੱਸ ਦਿਓ ਜੇ ਵੀਰਾਂ ਨੇ ਵੀ ਜਿੱਥੋਂ ਪੜ੍ਹਨਾ ਹੋਊਗਾ, ਜੇ ਵੀਰਾਂ ਦੇ ਕਮੈਂਟ ਆਊਗੇ ਵੀ ਸਾਨੂੰ ਮੈਂ ਮੈਨ ਸਕੇਲ ਤੋਂ ਜਾਂ ਵੀਰਾਂ ਦੇ ਸਕੇਲ ਤੋਂ ਸਾਨੂੰ ਸਿਖਾਓ ਇਹ ਵਾਲਾ ਸ਼ਬਦ, ਅਤੇ ਉਹਨਾਂ ਵਾਸਤੇ ਵੀਡੀਓ ਆਪਾਂ ਸੈਪਰੇਟ ਬਣਾਵਾਂਗੇ। ਸੋ ਸਭ ਤੋਂ ਪਹਿਲੇ ਆਪਾਂ ਤੁਹਾਨੂੰ ਪਲੇ ਕਰਕੇ ਵਿਖਾਉਂਦੇ ਹਾਂ ਵੀ ਕਿਵੇਂ ਇਹ ਸ਼ਬਦ ਪਲੇ ਹੋਊਗਾ। Vin todh hor je Mangna je Mangna ਸਿਰ ਦੁੱਖਾਂ ਕੈ ਦੁੱਖ, ਦੇ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਹਾਂ, ਉਤਰੈ ਮਨ ਕੀ ਭੁੱਖ। Vin todh hor je Mangna je Mangna ਸਿਰ ਦੁੱਖਾਂ ਕੈ ਦੁੱਖ, ਗੁਣ ਵਣ ਤਿਨ ਹਰਿਆ ਕੀਤਿਆ ਨਾਨਕ ਕਿਆ ਮਨੁੱਖ। ਗੁਣ ਵਣ ਤਿਨ ਹਰਿਆ ਕੀਤਿਆ ਨਾਨਕ ਕਿਆ ਮਨੁੱਖ, ਨਾਨਕ ਕਿਆ ਮਨੁੱਖ, ਨਾਨਕ ਕਿਆ ਮਨੁੱਖ। Vin todh hor je Mangna je Mangna ਸਿਰ ਦੁੱਖਾਂ ਕੈ ਦੁੱਖ। ਸੋ ਇਹ ਸੀ ਸ਼ਬਦ ਜਿਹੜਾ ਆਪਾਂ ਤੁਹਾਨੂੰ ਪਲੇ ਕਰਕੇ ਪਹਿਲੇ ਵਿਖਾਤਾ ਕਿਵੇਂ ਤਬਲੇ 'ਤੇ ਇੱਦਾਂ ਪਲੇ ਹੋਊਗਾ। ਅਤੇ ਤਬਲਾ ਦਾ ਜਿਹੜਾ ਇਹਦੇ ਵਿੱਚ ਜਾਂ ਕਹਿ ਲਓ ਮਿਊਜ਼ਿਕ ਜਾਂ ਜੋ ਵੀ ਆਪਾਂ ਇਹਦੇ ਵਿੱਚ ਡਾਊਨਲੋਡ ਕੀਤਾ, ਉਹ ਥੋੜ੍ਹਾ ਤੇਜ਼ ਹੀ ਮੇਰੇ ਖਿਆਲ ਅਤੇ ਪਰ ਤੁਸੀਂ ਆਪਣੀ ਸਪੀਡ ਦੇ ਹਿਸਾਬ ਨਾਲ ਜਦੋਂ ਮੈਨੂਅਲੀ ਤਬਲਾ ਪਲੇ ਕਰੇਗਾ ਕੋਈ ਅਤੇ ਤਬਲਾ ਵਾਦਕ, ਅਤੇ ਉਹਦੇ ਨਾਲ ਤੁਸੀਂ ਆਪਣੀ ਸਪੀਡ ਵਧਾ ਘਟਾ ਸਕਦੇ ਸ਼ਬਦ ਦੀ। ਅਤੇ ਸਭ ਤੋਂ ਪਹਿਲੇ ਆਪਾਂ ਤੁਹਾਨੂੰ ਇੱਦਾਂ ਟਿਊਨ ਕਰਕੇ ਦਿਖਾ ਤਾ ਕਿੱਦਾਂ ਵਾ ਸ਼ਬਦ, ਅਤੇ ਹੁਣ ਆਪਾਂ ਤੁਹਾਨੂੰ ਬਿਲਕੁਲ ਸਲੋ ਸਪੀਡ ਵਿੱਚ ਦੱਸਾਂਗੇ ਕਿਵੇਂ ਆਪਾਂ ਸ਼ੁਰੂ ਕਰ ਸਕਦੇ। ਇਹ ਫੀਮੇਲ ਸਕੇਲ ਆ, ਸਾਨੂੰ ਕਮੈਂਟ ਕਰਕੇ ਦੱਸ ਦਿਓ ਜੇ ਵੀਰ ਵੀ ਸਿੱਖਣਾ ਚਾਹੁੰਦੇ ਹੋਣ ਇਹ ਵਾਲੇ ਸ਼ਬਦ ਨੂੰ, ਉਹਨਾਂ ਵਾਸਤੇ ਆਪਾਂ ਵੱਖਰੇ ਸਕੇਲ ਤੋਂ ਇਹ ਸ਼ਬਦ ਨਵੀਂ ਵੀਡੀਓ ਵਿੱਚ ਲੈ ਕੇ ਆਵਾਂਗੇ। ਸਭ ਤੋਂ ਪਹਿਲੇ ਵੇਖਿਓ ਕਿਵੇਂ। ਸਭ ਤੋਂ ਪਹਿਲੇ ਅੰਤਰਾ ਪੜ੍ਹਾਂਗੇ, vin todh hor je Mangna ਸਿਰ ਦੁੱਖਾਂ ਕੇ ਦੁੱਖ। ਆਪਾਂ ਜਿਹੜੀਆਂ ਸਾਡੀਆਂ ਵੀਡੀਓ ਹੁੰਦੀਆਂ, ਉੱਦਾਂ ਇਹ ਆ ਵੀ ਇਹਨੂੰ ਪ੍ਰੋਪਰ ਜਿਹੜਾ ਤਰੀਕਾ ਵਾ ਹਰਮੋਨੀਅਮ ਸਿੱਖਣ ਦਾ, ਉਹ ਤੇ ਸਰਗਮਾਂ ਦੇ ਵਿੱਚ, ਜਿੱਦਾਂ ਸੁਰਾਂ ਦੇ ਵਿੱਚ ਵਾ, ਪਰ ਆਪਾਂ ਤੁਹਾਨੂੰ ਬੇਸਿਕ ਜਾਂ ਸਿੱਧੇ ਦੇ ਸਿੱਧੇ ਸਿੱਧੇ ਤਰੀਕੇ ਨਾਲ ਸਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਬਹੁਤਾ ਸੁਰਾਂ ਦੇ ਵਿੱਚ ਤੁਹਾਨੂੰ ਸਿੱਧਾ ਸ਼ਬਦ ਵੱਲ ਮਤਲਬ ਵੀ ਸਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਤੁਹਾਨੂੰ ਸਿੱਧਾ ਸ਼ਬਦ ਦੇ ਬਾਰੇ ਪਤਾ ਲੱਗ ਜੇ। ਅਤੇ ਆਪਾਂ ਇਹਦੇ ਵਿੱਚ ਸੁਰਾਂ ਨਹੀਂ ਦੱਸਦੇ ਇਹ ਵਾਲੇ ਚੈਨਲ 'ਤੇ। ਅਤੇ ਸਾਨੂੰ ਕਮੈਂਟ ਕਰਕੇ ਦੱਸ ਦਿਓ ਜੇ ਤੁਹਾਨੂੰ ਸੁਰਾਂ ਦੇ ਨਾਲ ਜਿੱਦਾਂ ਹੁੰਦਾ ਨਾ ਸਾ ਸਾ ਰੇ ਰੇ ਹੈ ਨਾ, ਉਹ ਉਸ ਦੇ ਅਕੋਰਡਿੰਗ ਉਹ ਫਿਰ ਆਪਾਂ ਉਸ ਬੇਸ 'ਤੇ ਵੀ ਆਪਾਂ ਵੀਡੀਓ ਬਣਾ ਲਿਆ ਕਰਾਂਗੇ। ਪਰ ਫਿਲਹਾਲ ਆਪਾਂ ਤੁਹਾਨੂੰ ਸਿੱਧੀ ਸ਼ਬਦ ਦੀ ਟਿਊਨ 'ਤੇ ਹੀ ਆਪਾਂ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਵੀ ਇੱਦਾਂ ਸਿਖਾ ਦਈਏ। ਅਤੇ ਸਾਨੂੰ ਇੱਕ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਕਿ ਤੁਹਾਨੂੰ ਕਿਹੜੇ ਤਰੀਕੇ ਨਾਲ ਸਾਡੀਆਂ ਵਧੀਆ ਵਧੀਆ ਵੀਡੀਓ ਲੱਗਦੀਆਂ, ਫਿਰ ਉਸ ਬੇਸ 'ਤੇ ਸਾਨੂੰ ਵੀ ਥੋੜ੍ਹਾ ਪਤਾ ਲੱਗ ਜੂ ਵੀ ਕਿਵੇਂ ਦਾ ਆਪਾਂ ਕੰਟੈਂਟ ਤੁਹਾਡੇ ਵਾਸਤੇ ਲੈ ਕੇ ਆਈਏ। ਚਲੋ ਸ਼ੁਰੂ ਕਰਦੇ ਹਾਂ। vin todh hor je ਜੇ ਇੱਥੋਂ ਧਿਆਨ ਨਾਲ ਵੇਖਿਓ, vin todh hor je ਜੇ ਮ ਥੋੜ੍ਹਾ ਜਿਹਾ ਗਲਤ ਹੋ ਗਿਆ ਮੇਰੇ ਕੋਲ। vin todh hor je Mangna ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ। ਇਹ ਫੀਮੇਲ ਸਕੇਲ ਆ, ਬਹੁਤ ਥੱਲੇ ਜਾ ਕੇ ਬੋਲਣਾ ਪੈਂਦਾ, ਤਾਂ ਕਰਕੇ ਸਾਡੀ ਆਵਾਜ਼ ਜਿਹੜੀ ਮੇਰੀ ਆਵਾਜ਼ ਆ ਥੋੜ੍ਹੀ ਥੱਲੇ ਬੋਲਣ ਡਿਆ ਮੈਂ। ਅਤੇ ਫਿਰ ਇੱਕ ਵਾਰੀ ਵੇਖਿਓ, vin todh hor je Mangna ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ। ਅਗਲੀ ਜਿਹੜੀ ਲਾਈਨ ਆ, ਦੇ ਨਾਮ ਸੰਤੋਖੀਆ, ਧਿਆਨ ਨਾਲ ਵੇਖਿਓ। ਇੱਥੇ ਇੱਥੇ ਖਤਮ ਹੋਇਆ, ਹੁਣ ਇੱਥੋਂ ਸ਼ੁਰੂ ਕਰਾਂਗੇ। ਇੱਦਾਂ ਦੋਵੇਂ ਹੱਥ ਰੱਖ ਲੈਣੇ, ਦੋਵੇਂ ਉਂਗਲਾਂ ਰੱਖ ਕੇ ਅਤੇ ਇੱਕ ਆਹ ਵਾਲੀ ਪ੍ਰੈਸ ਕਰ ਦੇਣੀ ਅੰਗੂਠੇ ਨਾਲ। ਦੇਖਿਓ ਧਿਆਨ ਨਾਲ, ਦੇ ਨਾਮ, ਇੱਥੇ ਦੇ ਦੇ ਪਹਿਲੇ ਆਹ ਪ੍ਰੈਸ ਕਰਨਾ, ਦੇ ਨਾਮ ਦੇ ਨਾਮ ਸੰਤੋਖੀਆ। ਫੇਰ ਵੇਖਿਓ ਕਰੀ, ਇੱਥੇ ਖਤਮ ਕੀਤਾ, ਇੱਥੋਂ ਸ਼ੁਰੂ ਕਰਨਾ। ਦੇ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ, ਹਾਂ ਉਤਰੈ ਮਨ ਕੀ ਭੁੱਖ।
ਦੇ vin todh hor je Mangna, je Mangna ਸਿਰ ਦੁੱਖਾਂ ਕੈ ਦੁੱਖ। ਇਹ ਸੀ ਅੰਤਰਾ, ਤੇ ਜਿਹੜੀ ਅੰਤਰਾ ਦੇ ਜਿਹੜੀ ਅਗਲੀ ਲਾਈਨ ਉਹ ਵੀ ਨਾਲ ਹੀ ਤੁਹਾਨੂੰ ਆਪਾਂ ਇਹ ਮੇਨ ਅੰਤਰਾ ਦੱਸਤਾ। ਹੁਣ ਆਪਾਂ ਇਹਦੀ ਜੋ ਅਸਥਾਈ ਆ ਉਹ ਆਪਾਂ ਤੁਹਾਨੂੰ ਦੱਸਦੇ ਆ। ਗੁਣ ਵਣ, ਉਹ ਇੱਥੋਂ ਸ਼ੁਰੂ ਹੋਣਾ। ਗੁਣ ਵਣ ਤਿਨ ਹਰਿਆ ਕੀਤਿਆ, ਨਾਨਕ ਕਿਆ ਮਨੁੱਖ, ਨਾਨਕ ਕਿਆ ਮਨੁੱਖ। ਥੋੜਾ ਹੋਰ ਸਲੋ ਆਪਾਂ ਕਰਕੇ ਵਿਖਾਉਂਦੇ ਤੁਹਾਨੂੰ। ਗੁਣ ਵਣ ਤਿਨ ਹਰਿਆ ਕੀਤਿਆ, ਨਾਨਕ ਕਿਆ ਮਨੁੱਖ। ਹੁਣ ਬੈਕ ਆਉਣਾ, ਫੇਰ ਆਪਾਂ ਅੰਤਰਾ ਤੇ ਆਉਂਦੇ ਹਾਂ। ਨਾਨਕ ਕਿਆ ਮਨੁੱਖ, ਫੇਰ ਇੱਕ ਵਾਰੀ ਉੱਥੋਂ ਦੱਸਣਾ। ਗੁਣ ਵਨ ਤਿਨ ਹਰਿਆ ਕੀਤਿਆ, ਨਾਨਕ ਕਿਆ ਮਨੁੱਖ, ਨਾਨਕ ਕਿਆ ਮਨੁੱਖ, ਨਾਨਕ ਕਿਆ ਮਨੁੱਖ, vin todh hor je Mangna, je Mangna ਸਿਰ ਦੁੱਖਾਂ ਕੈ ਦੁੱਖ। ਸੋ ਇਹ ਸੀ ਬੜਾ ਪਿਆਰਾ ਜਿਹਾ ਸ਼ਬਦ ਜਿਹੜਾ ਆਪਾਂ ਤੁਹਾਨੂੰ ਕੋਸ਼ਿਸ਼ ਕੀਤੀ ਆ ਘੱਟ ਤੋਂ ਘੱਟ ਸਮੇਂ ਦੇ ਵਿੱਚ ਥੋੜ੍ਹਾ ਬਰੀਕੀ ਦੇ ਨਾਲ ਆਪਾਂ ਤੁਹਾਨੂੰ ਦੱਸਣ ਦੀ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਹੋਊ, ਆਸ ਕਰਦੇ ਹਾਂ। ਤੇ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿਵੇਂ ਲੱਗਾ ਜੋ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਇਹ ਸ਼ਬਦ ਬਾਰੇ ਦੱਸਿਆ ਜਾਂ ਹਾਰਮੋਨੀਅਮ ਤੇ। ਤੇ ਇਸ ਸ਼ਬਦ ਨੂੰ ਪੜ੍ਹਦੇ ਹਾਂ, ਸਾਡੇ ਕੋਲ ਜੇ ਕੋਈ ਗਲਤੀਆਂ ਭੁੱਲਾਂ ਹੋ ਗਈਆਂ ਮਾਫ ਮਾਫ ਕਰ ਦਿਓ, ਤੇ ਕੋਸ਼ਿਸ਼ ਕਰਾਂਗੇ ਅੱਗੇ ਤੋਂ ਧਿਆਨ ਰੱਖੀਏ ਆਪਾਂ ਵੀ। ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਵਿੱਚ। ਜਿਨ੍ਹਾਂ ਨੇ ਹਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਿਓ, ਤੇ ਵੱਧ ਤੋਂ ਵੱਧ ਸਾਰੇ ਜਾਣਿਆਂ ਨੂੰ ਦੱਸਿਆ ਕਰੋ ਕਿ ਗੁਰਬਾਣੀ ਦੇ ਨਾਲ ਜੁੜਨ ਵਾਸਤੇ ਜਾਂ ਕੀਰਤਨ ਦੇ ਨਾਲ ਜੁੜਨ ਵਾਸਤੇ ਆਪਣੇ Sache Marg YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹਾਂ। ਇਸ ਬੇਸ ਤੇ ਆਪਾਂ ਹਾਰਮੋਨੀਅਮ ਜਿਹੜਾ ਇੱਦਾਂ ਸਿੱਖ ਕੇ ਗੁਰਬਾਣੀ ਦਾ ਪ੍ਰਚਾਰ ਹੈ ਨਾ, ਕੀਰਤਨ ਸਿੱਖ ਸਕਦੇ ਪ੍ਰੋਪਰ। ਉਮੀਦ ਕਰਦੇ ਹਾਂ ਤੁਸੀਂ ਵੀ ਸਾਨੂੰ ਕਾਫੀ ਪਿਆਰ ਦਿੰਦੇ ਹੋ ਸਾਡੀਆਂ ਵੀਡੀਓ ਨੂੰ, ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ। ਸੋ ਇੱਦਾਂ ਹੀ ਮਿਲਾਂਗੇ ਕਿਸੇ ਨੈਕਸਟ ਵੀਡੀਓ ਵਿੱਚ, ਨਵੀਂ ਨਵੀਆਂ ਵੀਡੀਓ ਲੈ ਕੇ ਮਿਲਦੇ ਰਵਾਂਗੇ। ਧੰਨਵਾਦ ਜੀ।